ਜਿੰਦਾਬਾਦ, ਜਿੰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਕਿਸਾਨਾਂ ਨੂੰ ਜ਼ਮੀਨਾਂ ਤੋਂ ਉਜਾੜਨ ਵਾਲੀ ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਪ੍ਰਸ਼ਾਸਨ ਵੱਲੋਂ ਧੱਕੇਸ਼ਾਹੀ ਨਾਲ ਬਿਨਾਂ ਪੈਸੇ
ਧੱਕੇ ਨਾਲ ਜ਼ਮੀਨਾਂ ਅਕਵਾਇਰ ਕਰਨ ਵਾਲੀ ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਉਹਨਾਂ ਕਬਜ਼ਿਆਂ ਦੀ ਬਹਾਲੀ ਵਾਸਤੇ ਸਾਰਾ ਜ਼ਿਲ੍ਹੇ ਦੇ ਕਿਸਾਨਾਂ ਵੱਲੋਂ ਇਕੱਠ ਕਰਕੇ ਕਬਜ਼ੇ ਬਹਾਲ ਕੀਤੇ।
ਇੱਥੋਂ ਬੋਲ ਸਿੱਧਾ ਕਿਰਾਇਆ ਪਾਓ। ਹਾਂ।
ਅੱਜ ਉਹਦਾ ਮੁੱਲ ਜਿਹੜਾ ਸਬਰ ਦੇ ਨਾਲ ਦੇ ਰਹੇ ਆ। ਜਿਹੜੀਆਂ ਸਰਕਾਰ ਨੇ ਉਸ ਦਿਨ ਖਾਲੀਆਂ ਪੁੱਟੀਆਂ ਬਿਨਾਂ ਪੈਸੇ ਦਿੱਤੇ ਆ, ਅੱਜ ਅਸੀਂ ਸ਼ੁਰੂ ਕਰ ਰਹੇ ਹਾਂ।
ਤਰੀਕ ਨੂੰ ਆ ਪੋਕਲੈਨਾਂ ਲਾ ਕੇ ਤੇ ਜਿਹੜੀ ਜ਼ਮੀਨ ਆ, ਉਹਨਾਂ ਨੇ ਐਕਵਾਇਰ ਕੀਤੀ, ਉਸ ਜ਼ਮੀਨ ਦੇ ਉੱਤੇ ਆ ਜਿੱਥੇ ਕਿਸਾਨਾਂ ਦੀਆਂ ਪੱਗਾਂ ਵੀ ਲਾਹੀਆਂ, ਜਿੱਥੇ ਝੰਡੇ ਵੀ ਪਾੜੇ ਗਏ ਆ। ਆਹ ਟਰੈਕਟਰ ਆ, ਵੱਡੇ ਪੱਧਰ ਤੇ ਕੋਈ 40 45 ਟਰੈਕਟਰ ਜਿਹੜੇ ਆ ਇੱਥੇ ਪਹੁੰਚ ਗਏ ਆਪਣੇ ਕੋਲ। ਮੁੰਡੇ ਆ ਤਿਆਰ ਆ, ਸਲੈਂਸਰਾਂ ਦਾ ਧੂੰਆਂ ਵੱਜ ਰਿਹਾ, ਤਿਆਰ ਬਰ ਤਿਆਰ ਨੌਜਵਾਨ ਖਲੋਤੇ ਆ। ਆਹ ਸਾਡੀ ਸੰਗਤ ਆ, ਜ਼ਿਲ੍ਹਾ ਗੁਰਦਾਸਪੁਰ ਦੇ ਜੁਝਾਰੂ ਆਗੂ, ਜ਼ਿਲ੍ਹਾ ਗੁਰਦਾਸਪੁਰ ਦੀਆਂ ਜੁਝਾਰੂ ਭੈਣਾਂ ਤੇ ਬਿਲਕੁਲ ਚਲੋ ਬਾਈ।
ਅੱਜ ਆ ਵੇਖ ਰਹੇ ਜੇ, ਆ ਜਿਹੜੇ ਕਬਜ਼ੇ ਸੀ ਦੁਬਾਰਾ ਸਾਡੀਆਂ ਬੀਬੀਆਂ ਭੈਣਾਂ ਜਿਹੜੇ ਕਬਜ਼ੇ ਦੁਬਾਰਾ ਵੇਖੋ, ਬੀਬੀਆਂ ਭੈਣਾਂ ਨੇ ਆਪ ਕਬਜ਼ੇ ਲੈ ਲਈ।
ਜਿੰਦਾਬਾਦ, ਜਿੰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਕਿਸਾਨਾਂ ਨੂੰ ਜ਼ਮੀਨਾਂ ਤੋਂ ਉਜਾੜਨ ਵਾਲੀ ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਪਿਛਲੇ ਦਿਨੀਂ ਜ਼ਿਲ੍ਹਾ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਧੱਕੇਸ਼ਾਹੀ ਨਾਲ ਬਿਨਾਂ ਪੈਸੇ
ਧੱਕੇ ਨਾਲ ਜ਼ਮੀਨਾਂ ਅਕਵਾਇਰ ਕਰਨ ਵਾਲੀ ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਉਹਨਾਂ ਕਬਜ਼ਿਆਂ ਦੀ ਬਹਾਲੀ ਵਾਸਤੇ ਸਾਰਾ ਜ਼ਿਲ੍ਹੇ ਦੇ ਕਿਸਾਨਾਂ ਵੱਲੋਂ ਇਕੱਠ ਕਰਕੇ ਕਬਜ਼ੇ ਬਹਾਲ ਕੀਤੇ।
ਇੱਥੋਂ ਬੋਲ ਸਿੱਧਾ ਕਿਰਾਇਆ ਪਾਓ। ਹਾਂ।
ਅੱਜ ਉਹਦਾ ਮੁੱਲ ਜਿਹੜਾ ਸਬਰ ਦੇ ਨਾਲ ਦੇ ਰਹੇ ਆ। ਜਿਹੜੀਆਂ ਸਰਕਾਰ ਨੇ ਉਸ ਦਿਨ ਖਾਲੀਆਂ ਪੁੱਟੀਆਂ ਬਿਨਾਂ ਪੈਸੇ ਦਿੱਤੇ ਆ, ਅੱਜ ਅਸੀਂ ਸ਼ੁਰੂ ਕਰ ਰਹੇ ਹਾਂ।
ਤਰੀਕ ਨੂੰ ਆ ਪੋਕਲੈਨਾਂ ਲਾ ਕੇ ਤੇ ਜਿਹੜੀ ਜ਼ਮੀਨ ਆ, ਉਹਨਾਂ ਨੇ ਐਕਵਾਇਰ ਕੀਤੀ, ਉਸ ਜ਼ਮੀਨ ਦੇ ਉੱਤੇ ਆ ਜਿੱਥੇ ਕਿਸਾਨਾਂ ਦੀਆਂ ਪੱਗਾਂ ਵੀ ਲਾਹੀਆਂ, ਜਿੱਥੇ ਝੰਡੇ ਵੀ ਪਾੜੇ ਗਏ ਆ। ਆਹ ਟਰੈਕਟਰ ਆ, ਵੱਡੇ ਪੱਧਰ ਤੇ ਕੋਈ 40 45 ਟਰੈਕਟਰ ਜਿਹੜੇ ਆ ਇੱਥੇ ਪਹੁੰਚ ਗਏ ਆਪਣੇ ਕੋਲ। ਮੁੰਡੇ ਆ ਤਿਆਰ ਆ, ਸਲੈਂਸਰਾਂ ਦਾ ਧੂੰਆਂ ਵੱਜ ਰਿਹਾ, ਤਿਆਰ ਬਰ ਤਿਆਰ ਨੌਜਵਾਨ ਖਲੋਤੇ ਆ। ਆਹ ਸਾਡੀ ਸੰਗਤ ਆ, ਜ਼ਿਲ੍ਹਾ ਗੁਰਦਾਸਪੁਰ ਦੇ ਜੁਝਾਰੂ ਆਗੂ, ਜ਼ਿਲ੍ਹਾ ਗੁਰਦਾਸਪੁਰ ਦੀਆਂ ਜੁਝਾਰੂ ਭੈਣਾਂ ਤੇ ਬਿਲਕੁਲ ਚਲੋ ਬਾਈ।
ਅੱਜ ਆ ਵੇਖ ਰਹੇ ਜੇ, ਆ ਜਿਹੜੇ ਕਬਜ਼ੇ ਸੀ ਦੁਬਾਰਾ ਸਾਡੀਆਂ ਬੀਬੀਆਂ ਭੈਣਾਂ ਜਿਹੜੇ ਕਬਜ਼ੇ ਦੁਬਾਰਾ ਵੇਖੋ, ਬੀਬੀਆਂ ਭੈਣਾਂ ਨੇ ਆਪ ਕਬਜ਼ੇ ਲੈ ਲਈ।